ਲੈ ਵੀ ਦੱਸੋ ਕਿਰਾ ਬਣ ਗਈ ਗੱਲਬਾਤ ਐਂਡ।
Plan Pro.
ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਮੋਟਰਸਾਈਕਲ ਤਿਆਰ ਕਰਤਾ, ਦੇਖ ਸਕਦੇ ਹੋ ਬਲੈਕ ਰੰਗ ਦਾ, ਬਲੈਕ ਰੰਗ ਦਾ ਮੋਟਰਸਾਈਕਲ ਤਿਆਰ ਕਰਿਆ ਆਪਾਂ ਬਈ। ਪਹਿਲਾਂ ਵੀ ਬਹੁਤ ਸਾਰੇ ਮੋਟਰਸਾਈਕਲ ਤਿਆਰ ਕਰੇ ਨੇ ਤੇ ਇਹਦੇ ਵਿੱਚ ਥੋੜਾ ਜਿਹਾ ਆਪਾਂ ਅਲੱਗ ਫੀਚਰ ਪਾਇਆ, ਦੇਖ ਸਕਦੇ ਹੋ। ਇਹਦੇ ਵਿੱਚ ਅਲਾਈ ਵੀਲ ਜਿਹੜੇ ਉਹ ਸਪੈਸ਼ਲ ਨੇ। ਇਹ ਜਿਹੜੇ ਅਲਾਈ ਵੀਲ ਤੁਸੀਂ ਮਰਸਡੀ ਵਾਲੇ ਵੇਖੇ ਤਾਂ ਹੋਣਗੇ, ਪਰ ਉਹਨਾਂ ਦੇ ਵਿੱਚ ਆਹ ਚੀਜ਼ ਨਹੀਂ ਮਿਲੂਗੀ ਤੁਹਾਨੂੰ। ਇੱਕ ਇੱਕ ਨਵਾਂ ਅਲਾਈ ਵੀਲ ਆਇਆ, ਆਪਾਂ ਉਸੇ ਨਵੇਂ ਮਾਡਲ ਦਾ ਹੀ ਪਾਇਆ, ਜਿਵੇਂ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਅਲਾਈ ਵੀਲ ਆਇਆ ਆਹ ਚੀਜ਼ ਵਾਲਾ, ਕਿਉਂਕਿ ਇਹ ਜਦੋਂ ਚੱਲਦਾ ਤਾਂ ਇਹਦੀ ਅਲੱਗ ਜਿਹੀ ਲੁੱਕ ਲੱਗਦੀ ਹੈ ਤੇ ਇਹਦਾ ਅਲਾਈ ਵੀਲ ਦੀ ਲੁੱਕ ਹੀ ਹੋਰ ਬਣ ਜਾਂਦੀ ਹੈ। ਇਹਦੇ ਵਿੱਚ ਜਿਹੜੇ ਟਾਇਰ ਨੇ ਆਪਾਂ ਟਿਊਬਲੈਸ ਪਾਏ ਨੇ, ਦੇਖ ਸਕਦੇ ਹੋ ਵੀ ਪੈਂਚਰ ਨਾ ਹੋਵੇ, ਬੰਦੇ ਨੂੰ ਦਿੱਕਤ ਨਾ ਆਵੇ ਕੋਈ ਵੀ, ਕਿਉਂਕਿ ਇਹ ਸਾਰੀਆਂ ਚੀਜ਼ਾਂ ਆਪਾਂ ਧਿਆਨ ਚ ਲਾ ਰੱਖ ਕੇ ਕਰਿਆ ਸਾਰਾ ਕੰਮ। ਇਹਦੇ ਵਿੱਚ ਆਹ ਦੇਖੋ, ਇਹ ਵੀ ਟਿਊਬਲੈਸ ਟਾਇਰ ਹੈ। ਆ ਟੂਟੀ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਇਹ ਟਿਊਬਲੈਸ ਟਾਇਰ ਹੈ। ਦੇਖੋ, ਤੇ ਇਹਦਾ ਨਿਕਲ ਵਗੈਰਾ ਦੇਖ ਸਕਦੇ ਹੋ ਬਾਈ। ਪਹਿਲਾਂ ਸਾਰਾ ਫੁੱਲ ਮੋਟਰਸਾਈਕਲ ਦਿਖਾ ਦੇ ਬਈ, ਆਲੇ ਦੁਆਲੇ ਨੂੰ ਸਾਰਾ ਟੋਟਲੀ ਮੋਟਰਸਾਈਕਲ ਜਿਹੜਾ ਆਪਾਂ ਤਿਆਰ ਕੀਤਾ, ਦੇਖ ਸਕਦੇ ਹੋ ਬਈ। ਲੈ ਪੇਂਟ ਦੇਖੋ ਤੇ ਨਿਕਲ ਦੇਖੋ, ਸਾਰੇ ਕੱਲੀ ਕੱਲੀ ਚੀਜ਼ ਕਨੀ ਧਿਆਨ ਨਾਲ ਦੇਖੋ ਤੁਸੀਂ। ਲੈ ਵੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਬਈ, ਤੇ ਜਿੰਨੇ ਵੀ ਵੀਰ ਜੁੜੇ ਹੋਏ ਨੇ ਸਾਡੇ ਨਾਲ ਵੀਡੀਓ ਨੂੰ ਸ਼ੇਅਰ ਕਰਿਓ। ਲੈ ਵੀ ਦੇਖ ਸਕਦੇ ਹੋ, ਤੇ ਆਪਾਂ ਇਹਦੇ ਵਿੱਚ ਇੱਕ ਛੋਟੀ ਛੋਟੀ ਚੀਜ਼ਾਂ ਅਲੱਗ ਤੋਂ ਲਾਈਆਂ ਨੇ ਇਹ ਮੋਟਰਸਾਈਕਲ ਦੇ ਵਿੱਚ। ਤੇ ਜਿਵੇਂ ਇਹ ਛੱਲਾ ਜਿਹੜਾ, ਇਹ ਵੀ ਸਪੈਸ਼ਲ Hero ਕੰਪਨੀ ਦਾ ਲਾਇਆ ਇਹਦੇ ਵਿੱਚ, ਕਿਉਂਕਿ ਇਹਦੇ ਨਾਲ ਬੜੀ ਗ੍ਰੇਸ ਵੀ ਬਣਦੀ ਹੈ। ਜਿਹੜੀ ਚਾਬੀ ਹੈ ਉਹਦੇ ਉੱਪਰ ਵੀ Hero ਲਿਖਿਆ ਹੈ ਨਾ, ਆ ਦੇਖ ਸਕਦੇ ਹੋ ਵੀ ਕਿੰਨੀ ਘੈਂਟ ਗੱਲਬਾਤ ਬਣੀ ਹੈ। ਬਾਕੀ ਤੁਸੀਂ ਦੱਸਿਓ ਵੀ ਇਹ ਚੀਜ਼ ਤੁਹਾਨੂੰ ਕਿਵੇਂ ਲੱਗੀ। ਇੱਕ ਹੋਰ ਚੀਜ਼ ਬਹੁਤ ਵਧੀਆ ਲਾਈ ਅਸੀਂ ਨਾ, ਆ ਜਾਓ, ਕਿਉਂਕਿ ਬਹੁਤ ਬੰਦਿਆਂ ਨੂੰ ਦਿੱਕਤਾਂ ਆਉਂਦੀਆਂ ਸੀ, ਜਿਵੇਂ ਪੈਟਰੋਲ ਦੇ ਵਿੱਚ ਕਚਰਾ ਆ ਜਾਂਦਾ ਸੀ ਕੋਈ ਜਾਂ ਹੋਰ ਪਾਣੀ ਪੂਣੀ ਆ ਜਾਂਦਾ ਸੀ। ਇਹਦੇ ਵਿੱਚ ਆਪਾਂ ਗਲਾਸੀ ਵੀ ਲਾਈ ਹੈ, ਗਲਾਸੀ ਦੀ ਫਿਟਿੰਗ ਦੇਖ ਸਕਦੇ ਹੋ, ਪੱਤੀ ਲਾ ਕੇ ਪੂਰੀ ਘੈਂਟ ਫਿਟਿੰਗ ਕਰੀ ਹੈ। ਬਾਕੀ ਤੁਸੀਂ ਆਪਣੇ ਕਮੈਂਟਾਂ ਤੇ ਰਾਏ ਜ਼ਰੂਰ ਦਿਓ। ਲੈ ਵੀ ਘੁਮਾ ਦੇ ਕਰਾ ਤੁਹਾਨੂੰ ਮਿਲਿਆਉਂਦੇ ਆ ਬਾਈਆਂ ਨਾਲ। ਪਹਿਲਾਂ ਤੁਸੀਂ ਮੋਟਰਸਾਈਕਲ ਬਾਰੇ ਸਾਨੂੰ ਦੱਸੋ ਤੇ ਬਾਈਆਂ ਨਾਲ ਵੀ ਕਰਾਉਂਦੇ ਗੱਲਬਾਤ, ਤੇ ਬਾਈਆਂ ਨੂੰ ਕਿਵੇਂ ਲੱਗਿਆ। ਲੈ ਵੀ ਦੱਸੋ ਕਿਰਾ ਬਣ ਗਈ ਗੱਲਬਾਤ ਐਂਡ। ਤੇ ਜਿਹੜਾ ਮੀਟਰ ਹੈ ਇਹਦਾ ਆਪਾਂ ਉਹ ਵੀ ਸਪੈਸ਼ਲ ਲਾਇਆ ਜਿਹੜਾ ਇਹਨਾਂ ਦੇ ਵਿੱਚ ਆਉਂਦਾ, ਤੁਸੀਂ ਦੇਖ ਸਕਦੇ ਹੋ, ਜਿਵੇਂ ਕਿ ਫ੍ਰੀ ਕਾਲ ਦਾ ਮੀਟਰ ਹੈ, ਇਹਦੇ ਮੀਟਰ ਦੇ ਵਿੱਚ ਲਿਖਿਆ ਹੋਇਆ ਸਪੈਸ਼ਲੀ। ਦੇਖੋ ਵੀ ਭਾਵੇਂ ਸਰਚ ਕਰਕੇ ਦੇਖ ਸਕਦੇ ਹੋ ਤੁਸੀਂ। ਲੈ ਵੀ ਜਿਹੜੇ ਬਾਈ ਆਪਾਂ ਲਵੇ ਆਏ ਨੇ ਉਹਨਾਂ ਨਾਲ ਕਰਾਉਂਦੇ ਤੁਹਾਡੀ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਵਧੀਆ ਜੀ, ਵਧੀਆ।
ਵਧੀਆ ਵੀਰੇ, ਵਧੀਆ, ਠੀਕ ਆ।
ਲੈ ਵੀ ਮੋਟਰਸਾਈਕਲ ਤੁਸੀਂ ਲੈਣ ਆਏ ਹੋ ਅੱਜ, ਤੁਹਾਨੂੰ ਕਿਵੇਂ ਫੀਲ ਹੋ ਰਿਹਾ?
ਭਾਜੀ
ਮੋਟਰਸਾਈਕਲ ਬਾਈ ਜੀ ਜਿਵੇਂ ਆਪਾਂ ਤਿਆਰ ਕਰਨ ਨੂੰ ਕਿਹਾ ਹੈ ਨਾ ਵੀਰੇ ਨੂੰ।
ਬਹੁਤ ਸੋਹਣਾ ਮੋਟਰਸਾਈਕਲ ਤਿਆਰ ਹੋਇਆ, ਜਿੱਦਾਂ ਜੋ ਜੋ ਤੁਹਾਨੂੰ ਕਿਹਾ ਗਿਆ ਉਹੀ ਉਹੀ ਚੀਜ਼ ਹਨਾ ਬਣੀ ਆ।
ਹਾਂਜੀ,
ਐ ਸੰਤੁਸ਼ਟੀ ਆ ਮਨ ਨੂੰ, ਪੂਰਾ ਦਿਲ ਖੁਸ਼ ਆ, ਦਿਲ ਦਾ ਉੱਡੂ ਉੱਡੂ ਕਰਦਾ ਦਿਲ ਅੱਜ।
ਪੂਰਾ ਦਿਲ ਖੁਸ਼ ਹੈ? ਐ ਲੱਗਦਾ ਓਡੋ ਓਡੋ ਕਰਦਾ, ਕੋਈ ਫਰਕ ਤਾਂ ਨਹੀਂ ਏਜੰਸੀ ਵਾਲੇ ਨਾਲੋਂ?
ਹਾਂ, ਨਾ ਨਾ, ਕੋਈ ਫਰਕ ਨਹੀਂ।
ਜਿਵੇਂ ਤੁਸੀਂ ਟਾਇਰ ਦੂਜੇ ਕਹਿੰਦੇ ਸੀ, ਟਾਇਰ ਵੀ ਸਪੈਸ਼ਲ ਤੁਹਾਨੂੰ ਉਹ ਪਾਏ ਨੇ।
ਹਾਂ,
ਮੈਂ ਕਿਹਾ ਕੱਲ ਨੂੰ ਕੋਈ ਪੈਂਚਰ ਨਾ ਹੋ ਜਾਏ, ਦਿੱਕਤ ਨਾ ਆਵੇ ਬਈ।
ਬਿਲਕੁਲ ਜੀ, ਬਿਲਕੁਲ।
ਛੋਟੀ ਛੋਟੀ ਚੀਜ਼ਾਂ ਕਨੀ ਸਾਰਾ ਧਿਆਨ ਆ ਦਿੱਤਾ ਅਸੀਂ, ਤੇ ਜਿੰਨਾ ਵੀ ਅਸੀਂ ਹੋ ਸਕਿਆ ਤੇ ਵਧੀਆ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਬਈ।
ਦਿਲ ਤਾਂ ਕਰਦਾ ਹੁਣੇ ਗੇੜੀ ਮਾਰ ਕੇ ਆਵਾਂ, ਐ ਨਾ ਉੱਡੂ ਉੱਡੂ ਕਰਾਂ, ਮਤਲਬ ਜਿੱਦਾਂ ਨਾ ਸਾੜ ਹੀ ਦਵਾਂ ਸਭ ਨੂੰ ਹੁਣ।
ਆਏ ਹਾਏ ਹਾਏ, ਜੀ ਕਰਦਾ ਉੱਡੋ ਉੱਡੋ ਕਰਨਾ ਹੈ। ਸਹੀ ਗੱਲ ਹੈ, ਸਹੀ ਗੱਲ ਹੈ। ਗੱਡੀ ਵੀ ਪੂਰੀ ਸੋਹਣੀ ਬਣੀ ਹੈ।
ਹਾਂ, ਪੂਰੀ ਸੋਹਣੀ ਬਣੀ ਆ।
ਲੈ ਵੀ ਰਸਤੇ ਤੁਹਾਨੂੰ ਪੁੱਛਣਗੇ ਵੀ ਗੱਡੀ ਨਵੀਂ ਆ ਗਈ, ਐ ਪੁੱਛਣਗੇ ਤੁਹਾਨੂੰ।
ਹਾਂ, ਠੀਕ ਆ, ਦੁਬਾਰਾ ਲਾਂਚ ਹੋ ਗਈ।
ਤੇ ਬਾਈ ਆਪਾਂ ਕਹਿਣਾ ਵਾ ਵੀ ਦਸ ਬਾਈ ਨੇ ਖੋਲਿਆ ਸ਼ੋਰੂਮ, ਪੁਰਾਣੀਆਂ ਗੱਡੀਆਂ ਨਵੀਆਂ ਕਰਕੇ ਜਾਨ
ਹਾਂਜੀ ਹਾਂਜੀ।
ਹਾਂ,
ਪਾ ਕੇ ਭੇਜਦਾ ਬਾਈ ਮੇਰਾ। ਬਾਕੀ ਜਿਹੜੇ ਵੀ ਬੰਦੇ ਨੇ ਮੋਟਰਸਾਈਕਲ ਤਿਆਰ ਕਰਾਉਣਾ, ਬਾਈ ਕੋਈ ਕਰਾ ਆ ਕੇ ਚੈੱਕ ਕਰੋ, ਕੁਆਲਿਟੀ ਵੇਖੋ ਚੀਜ਼ਾਂ ਦੀ।
ਚੈੱਕ ਕਰੋ ਆ ਕੇ, ਕੁਆਲਿਟੀ ਵੇਖੋ।
ਬਾਕੀ ਬਾਈ ਜੀ ਤੁਹਾਡੀ ਰੂਹ ਖੁਸ਼ ਹੋ ਜੂਗੀ। ਆਪਾਂ ਬਣਨ ਨਹੀਂ ਦਿੱਤਾ ਸੀ ਬਾਈ ਨੂੰ, ਬਾਈ ਨੇ ਏਜੰਸੀ ਵਾਲਾ ਸ਼ੋਰੂਮ ਕੰਡੀਸ਼ਨ ਬਣਾ ਕੇ ਦਿੱਤੀ ਆ, ਬਹੁਤ ਸੋਹਣਾ ਲੱਗਾ ਦਿਲ ਨੂੰ।
ਬਹੁਤ ਦੂਰੋਂ ਆਏ ਆ, ਅੰਮ੍ਰਿਤਸਰ ਤੋਂ ਆਏ ਆ ਸਪੈਸ਼ਲ ਭਾਜੀ ਕੋਲ।
ਕਿੰਨੇ ਕਿਲੋਮੀਟਰ ਪੈਂਦਾ ਬਾਈ ਜੀ ਆਪਾਂ ਨੂੰ?
ਆਪਾਂ ਨੂੰ ਭਾਈ ਦੋ ਸੌ ਕਿਲੋਮੀਟਰ ਪੈ ਗਿਆ ਪੂਰਾ।
ਤੇ ਬਾਈਆਂ ਨੂੰ ਦੋ ਸੌ ਕਿਲੋਮੀਟਰ ਵਾਂਗੂ ਪੈ ਗਿਆ ਪੂਰਾ ਬਾਈ।
ਹਾਂਜੀ ਹਾਂਜੀ, ਤੜਕੇ ਤੇ ਤੁਰੇ ਆ।
ਤੜਕੇ ਤੁਰੇ ਹੋਗੇ, ਆਹ ਵੇਲਾ ਹੋ ਗਿਆ।
ਹਾਂ,
ਲੈ ਦੇਖ ਲਓ ਵੀ ਆਹ ਟਾਈਮ ਹੋ ਗਿਆ, ਵਿਚਾਰੇ ਹੁਣ ਜਾਣਗੇ ਵੀ। ਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ, ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਕਮੈਂਟਾਂ 'ਚ ਰਾਏ ਜ਼ਰੂਰ ਦਿਓ ਬਾਈ।
ਤੇ ਭਾਜੀ ਨੂੰ ਇੱਕ ਵਾਰੀ ਜ਼ਰੂਰ ਮਿਲੋ ਆ ਕੇ।
ਹਾਂਜੀ ਹਾਂਜੀ, thank you ਵੀਰ ਜੀ।
Thank you.